ਬਾਈ ਜੀ, ਇਸ ਚਾਪ ਕਟਰ ਦੀ ਸਪੀਡ ਇੰਨੀ ਹੈ ਵੀ ਇਹਦੇ ਜਿਹੜਾ ਰੁੱਗ ਲਾਉਣ ਵਾਲਾ ਬੰਦਾ ਉਹ ਤਾਕਤਵਰ ਤੇ ਤੰਦਰੁਸਤ ਹੋਣਾ ਚਾਹੀਦਾ। ਇਹਨੂੰ ਕੋਈ ਪਰਵਾਹ ਨਹੀਂ, ਜਿੰਨੇ ਮਰਜ਼ੀ ਰੁੱਗ ਲਾਈ ਜਾਓ, ਓਨਾ ਹੀ ਹਰਾ ਇਹਨੇ ਅੱਗੇ ਕੱਢੀ ਜਾਣਾ।
ਬਾਈ ਜੀ, ਜਿਹੜਾ ਇਹ ਹਰਾ ਜਿਹੜਾ ਦੂਰ ਸਿੱਟਦਾ 5 ਫੁੱਟ ਤੱਕ ਜੀ, ਜਿੱਦਾਂ ਬਾਕੀ ਮੋਟਰ ਦਾ ਪ੍ਰੈਸ਼ਰ ਹੋਊਗਾ ਉਸ ਹਿਸਾਬ ਨਾਲ ਜਿੰਨੇ ਚੱਕਰ ਹੋਣਗੇ ਮੋਟਰ ਦੇ ਉਨੀ ਜ਼ਿਆਦਾ ਦੂਰ ਸਿੱਟੂ।
ਤੇ ਬਾਈ ਜੀ, ਇਹ ਨੇ ਇਹਦੇ ਸਟੀਲੀ ਬਲੇਡ, ਇਹਨਾਂ ਦੀ ਲਾਈਫ ਹੈ ਜਿਹੜੀ ਬਹੁਤ ਜ਼ਿਆਦੀ ਹੈ, ਲੰਮਾ ਸਮਾਂ ਚੱਲਦੇ ਨੇ ਤੇ ਆਪਣੇ ਆਪ ਚੱਲ ਚੱਲ ਕੇ ਇਹ ਤਿੱਖੇ ਹੋਈ ਜਾਂਦੇ ਨੇ।
ਵੀਰ ਜੀ, ਇਹ ਜੂਸੀ ਬੈਰਿੰਗਾਂ ਦੇ ਵਿੱਚ ਹੈ ਜੀ, ਸਟੀਲੀ ਗਰਾਰੀ ਦੇ ਵਿੱਚ ਹੈ ਜੀ ਸਾਰਾ। ਸਟੀਲੀ ਗਰਾਰੀ ਦੀ ਫੁੱਲ ਗਾਰੰਟੀ ਹੈ ਜੀ, ਜੂਸੀ ਬੈਰਿੰਗਾਂ ਦੀ 2 ਸਾਲ ਦੀ ਗਾਰੰਟੀ ਹੈ ਜੀ, ਇਹਨੂੰ ਕੁਝ ਨਹੀਂ ਹੁੰਦਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇਹ ਖੜੇ ਹੋਏ ਨੇ ਬਾਈ ਜੀ ਹੁਰੀ ਆਪਣੇ ਨਾਲ, ਤੇ ਬਾਈ ਜੀ ਹੁਰਾਂ ਕੋਲ ਮਿਲਦੀ ਹੈ ਜੀ ਇਹ ਚਾਪ ਕਟਰ। ਤੇ ਜਿਹੜੀ ਇਹ ਚਾਪ ਕਟਰ ਹੈ, ਜਾਣੀ ਕਿ ਹਰੇ ਚਾਰੇ ਵਾਲੀ ਮਸ਼ੀਨ, ਤੇ ਨਵੀਂ ਤਕਨੀਕ ਦੀ ਹੈ, ਬਹੁਤ ਵਧੀਆ ਹੈ। ਘੰਟਿਆਂ ਦਾ ਕੰਮ ਹੈ ਜਿਹੜਾ ਇਹ ਚਾਪ ਕਟਰ ਮਿੰਟਾਂ ਦੇ ਵਿੱਚ ਕਰਦੀ ਹੈ, ਤੇ ਜਿਹੜੀ ਇਹਦੀ ਸਪੀਡ ਹੈ ਬਹੁਤ ਹੀ ਜ਼ਿਆਦਾ ਹੈ। ਕਟਰ ਬਾਰੇ ਆਪਾਂ ਬਾਈ ਜੀ ਹੁਰਾਂ ਨਾਲ ਕਰਦੇ ਹਾਂ ਗੱਲਬਾਤ ਤੇ ਨਾਲੇ ਲੈਂਦੇ ਹਾਂ ਇਹਦੇ ਬਾਰੇ ਜਾਣਕਾਰੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਜਿਹੜੀ ਇਹ ਚਾਪ ਕਟਰ ਆਪਣੀ, ਇਹਦੇ ਬਾਰੇ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਇਹਦੇ ਮਤਲਬ ਕੀ ਕੀ ਗੁਣ ਨੇ ਤੇ ਇਹਦੇ ਕੀ ਕੀ ਫਾਇਦੇ ਨੇ, ਤੇ ਜਿਵੇਂ ਹੁਣ ਇਹ ਨਵੀਂ ਤਕਨੀਕ ਦੇ ਵਿੱਚ ਤਿਆਰ ਹੋਈ ਹੈ ਤੇ ਇਹਦਾ ਆਪਾਂ ਨੂੰ ਕੀ ਬੈਨੀਫਿਟ ਹੈ ਜੀ?
ਵੀਰ ਜੀ, ਇਹ ਆਪਣੀ ਆ ਜਾਂਦੀ ਹੈ ਜੀ ਸਟੀਲ ਦੇ ਹਾਈ ਟੈਕ ਬਲੇਡਾਂ ਦੇ ਵਿੱਚ ਜੀ।
ਠੀਕ ਹੈ ਜੀ।
ਜਿਨ੍ਹਾਂ ਨੂੰ ਤਿੱਖੇ ਕਰਨ ਦੀ ਲੋੜ ਨਹੀਂ ਜੀ, ਲਾਉਣ ਦੀ ਲੋੜ ਨਹੀਂ ਜੀ। ਜਿੱਦਾਂ ਦੋ ਪਸ਼ੂ ਨੇ ਆਪਣੇ ਲਵੇ, ਤਾਂ ਇਹਨੂੰ ਮੰਨ ਕੇ ਚਲੋ ਵੀ 7 ਤੋਂ 8 ਸਾਲ ਬਲੇਡਾਂ ਦੀ ਕੋਈ ਜ਼ਰੂਰਤ ਨਹੀਂ ਬਦਲਣ ਦੀ, ਠੀਕ ਹੈ ਜੀ। ਉਹ ਤੋਂ ਬਾਅਦ ਸਟੀਲੀ ਗਰਾਰੀ ਦੇ ਵਿੱਚ ਆ ਜਾਂਦੀ ਹੈ ਜੀ, ਸਾਰੀ ਮੋਟਰ ਨਾਲ ਆਪਰੇਟ ਹੁੰਦੀ ਹੈ ਜੀ, ਤੇ 1 ਘੰਟੇ ਦੀ 28 ਕੁਇੰਟਲ ਦੀ ਕਪੈਸਿਟੀ ਹੈ ਜੀ।
1 ਘੰਟੇ ਦੀ 28 ਇਸ ਮਸ਼ੀਨ ਦੀ।
28 ਕੁਇੰਟਲ ਦੀ ਕਪੈਸਿਟੀ ਇਸ ਮਸ਼ੀਨ ਦੀ।
ਠੀਕ ਹੈ। ਤੇ ਬਾਈ ਜੀ, ਉਹੀ ਗੱਲ ਆ ਜਾਂਦੀ ਹੈ ਵੀ ਜਾਣੀ ਕਿ ਜਿਵੇਂ ਇਸ ਮਸ਼ੀਨ ਦੇ ਵਿੱਚ ਰੁੱਗ ਲਾਉਣ ਲਈ ਜਿਹੜਾ ਬੰਦਾ ਹੈ ਉਹ ਤਾਕਤਵਰ ਹੋਣਾ ਚਾਹੀਦਾ ਹੈ, ਤੇ ਜਿੰਨਾ ਮਰਜ਼ੀ ਇਹਦੇ ਵਿੱਚ ਹਰਾ ਲਾਈ ਜਾਓ, ਇਹਨੂੰ ਕੋਈ ਪਰਵਾਹ ਨਹੀਂ। ਆਪਾਂ ਇਸੇ ਕਰਕੇ ਕਿਹਾ ਵੀ ਜਿਹੜਾ ਘੰਟਿਆਂ ਦਾ ਕੰਮ ਹੈ ਮਸ਼ੀਨ ਇਹ ਮਿੰਟਾਂ ਦੇ ਵਿੱਚ ਕਰਦੀ ਹੈ। ਤੇ ਇੱਕ ਬਾਈ ਜੀ, ਜਿਹੜੀ ਸਭ ਤੋਂ ਵਧੀਆ ਗੱਲ ਹੈ ਇਸ ਮਸ਼ੀਨ ਦੀ, ਜਿਵੇਂ ਪੁਰਾਣੀਆਂ ਮਸ਼ੀਨਾਂ ਹੁੰਦੀਆਂ ਸਨ ਉਹਨਾਂ ਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਜਿਹੜੀ ਆਪਾਂ ਨੂੰ ਮਤਲਬ ਦਿੱਕਤ ਜਾਂ ਆਪਾਂ ਨੂੰ ਪਰੇਸ਼ਾਨੀ ਆਉਂਦੀ ਸੀ ਵੀ ਆਪਾਂ ਨੂੰ ਡਰ ਰਹਿੰਦਾ ਸੀ, ਉਹਨਾਂ ਦੇ ਵਿੱਚ ਆ ਜਾਂਦਾ ਸੀ ਕਈ ਵਾਰ ਗਲਤੀ ਦੇ ਨਾਲ ਹੱਥ। ਪਰ ਜਿਹੜੀ ਇਹ ਮਸ਼ੀਨ ਹੈ ਇਹਦੀ ਜਿਹੜੀ ਸੇਫਟੀ ਹੈ ਬਹੁਤ ਹੀ ਜ਼ਿਆਦਾ ਹੈ। ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਇਹ ਇਹਦੀ ਪਿੱਛੇ ਪਾਰਸ਼ੀ ਬਣੀ ਹੋਈ ਹੈ, ਜਿੱਥੇ ਆਪਾਂ ਲਾ ਲਓ ਵੀ ਕੋਈ ਵੀ ਹਰਾ ਇੱਥੇ ਰੱਖ ਕੇ ਤੇ ਇਹਦੇ ਅੱਗੇ ਬਿਲਕੁਲ ਪਿੱਛੇ ਤੇ ਅੱਗੇ ਖਿੱਚ ਕੇ ਲੈ ਜਾਂਦੀ ਹੈ। ਇਹ ਵੀ ਜਿਹੜੀ ਮਸ਼ੀਨ ਦੀ ਜਿਹੜੀ ਫੈਸਿਲਿਟੀ ਹੈ, ਕਿਉਂਕਿ ਜਿਹੜੇ ਇਹਦੇ ਕਟਰ ਨੇ ਬਹੁਤ ਦੂਰ ਅੱਗੇ ਜਾ ਕੇ ਲੱਗੇ ਹੋਏ ਨੇ, ਤੇ ਇਹ ਵੀ ਜਿਹੜੀ ਮਤਲਬ ਇਹਦੀ ਸੇਫਟੀ ਆ ਬਹੁਤ ਵਧੀਆ ਹੈ।
ਹਾਂਜੀ।
ਤੇ ਬਾਕੀ ਬਾਈ ਜੀ, ਇਹਦੇ ਹੋਰ ਮਤਲਬ ਕੀ ਕੀ ਇਹਦੇ ਗੁਣ ਨੇ, ਉਹਦੇ ਬਾਰੇ ਆਪਣੇ ਦਰਸ਼ਕਾਂ ਨੂੰ ਦੱਸੋ ਜੀ।
ਵੀਰ ਜੀ, ਇੱਕ ਤਾਂ ਇਹ ਬੈਲਟ ਆਪਰੇਟਡ ਹੈ ਜੀ। ਜਿੱਦਾਂ ਪਹਿਲਾਂ ਪੁਰਾਣੀਆਂ ਮਸ਼ੀਨਾਂ ਦਾ ਪਟਾ ਉਤਰ ਜਾਂਦਾ ਸੀ, ਅਲਾਈਨਮੈਂਟ ਆਊਟ ਹੋ ਜਾਂਦੀ ਸੀ, ਉਹ ਨਹੀਂ ਇਹਦੀ ਆਊਟ ਹੁੰਦੀ। ਇੱਕ ਵਾਰੀ ਤਿਆਰ ਹੋ ਗਈ ਤਾਂ ਇਹਨੂੰ ਸਮਝੋ ਵੀ 5-7 ਸਾਲ ਬੈਲਟ ਆਪਰੇਟਰ ਦੀ ਚੱਲੂਗੀ, ਅਲਾਈਨਮੈਂਟ ਨਹੀਂ ਆਊਟ ਹੁੰਦੀ। ਤੇ ਨੰਬਰ 3, ਇਹਦੇ ਵਿੱਚ ਆਪਣਾ ਹੱਥ ਆਉਣ ਦਾ ਕੋਈ ਗੁੰਜਾਇਸ਼ ਨਹੀਂ ਵੀ ਹੱਥ ਆ ਜਾਊਗਾ, ਇਹ ਦੂਰੀ ਚਾਰਾ ਖਿੱਚ ਲੈਂਦੀ ਹੈ ਜੀ। ਠੀਕ ਹੈ ਜੀ, ਇਹ ਚੀਜ਼ ਹੈ ਜੀ।
ਤੇ ਬਾਈ ਜੀ, ਜਿਵੇਂ ਆਪਾਂ ਦੇਖਦੇ ਆਂ ਵੀ ਇਹ ਮਸ਼ੀਨ ਨੂੰ ਆਪਾਂ ਦੇਖ ਰਹੇ ਹਾਂ ਵੀ ਬਿਲਕੁਲ ਇਹਦਾ ਜਿਹੜਾ ਸਾਈਜ਼ ਆ ਛੋਟਾ ਜਿਹਾ ਹੈ।
ਛੋਟਾ ਜੀ।
ਤੇ ਦਰਸ਼ਕੋ, ਜਿਵੇਂ ਆਪਣੀਆਂ ਪਹਿਲੀਆਂ ਮਸ਼ੀਨਾਂ ਹੁੰਦੀਆਂ ਸਨ, ਉਹ ਜਿਹੜੀ ਜਗ੍ਹਾ ਹੁੰਦੀ ਸੀ ਜ਼ਿਆਦੀ ਕੀ ਮਤਲਬ ਜਗ੍ਹਾ ਘੇਰਦੀਆਂ ਸਨ, ਪਰ ਇਹ ਮਸ਼ੀਨ ਦਾ ਇਹ ਫਾਇਦਾ ਹੈ ਵੀ ਜਿਹੜੀ ਜਗ੍ਹਾ ਹੈ ਉਹ ਵੀ ਥੋੜੀ ਘੇਰਦੀ ਹੈ। ਤੇ ਇੱਕ ਸਭ ਤੋਂ ਵੱਡੀ ਜਿਹੜੀ ਮਤਲਬ ਇਹਦੀ ਫੈਸਿਲਿਟੀ ਤੇ ਸਹੂਲਤ ਹੈ, ਇਹਨੂੰ ਟਾਇਰ ਲੱਗੇ ਹੋਏ ਨੇ, ਇਹਨੂੰ ਰੇੜ ਕੇ ਆਪਾਂ ਜਿੱਥੇ ਮਰਜ਼ੀ ਅੱਗੇ ਪਿੱਛੇ ਕਰ ਸਕਦੇ ਹਾਂ।
ਕਰ ਸਕਦੇ ਹਾਂ।
ਹੋ ਸਕਦਾ ਹੈ।
ਹਾਂਜੀ ਹਾਂਜੀ ਵੀਰ ਜੀ, ਇਹਦੇ ਉੱਤੇ ਮੋਟਰ ਵੀ ਆਪਾਂ ਫਿੱਟ ਕਰ ਸਕਦੇ ਹਾਂ ਜੀ ਤੇ ਇੰਜਣ ਵੀ ਫਿੱਟ ਕਰ ਸਕਦੇ ਹਾਂ। ਜਿੱਦਾਂ ਪਹਿਲਾਂ ਪੀਟਰ ਇੰਜਣ ਆਉਂਦਾ ਸੀ, ਉਹ ਵੀ ਫਿੱਟ ਹੋ ਜਾਊਗਾ ਜੀ।
ਠੀਕ ਹੈ,
ਇਹ ਵੀ ਆ ਆਪਣਾ 3 ਵੀਲਰ ਦਾ ਇੰਜਣ ਆ ਜੀ, ਇਹ ਵੀ ਫਿੱਟ ਹੋ ਜਾਊਗਾ ਜੀ। ਕੋਈ ਦਿੱਕਤ ਨਹੀਂ ਜੀ ਇੰਜਣ ਵਾਲੀ। ਜਿੱਦਾਂ ਕਹਿ ਦਿੰਦੇ ਨੇ ਵੀ ਇੰਜਣ ਤੇ ਚੱਲਦੀ ਨਹੀਂ, ਇੰਜਣ ਤੇ ਆਪਰੇਟ ਹੁੰਦੀ ਹੈ।
ਠੀਕ ਹੈ। ਤੇ ਬਾਈ ਜੀ, ਜਿਵੇਂ ਆਪਾਂ ਪਹਿਲੀਆਂ ਮਸ਼ੀਨਾਂ ਹੁੰਦੀਆਂ ਸਨ, ਪੁਰਾਣੀਆਂ ਆਪਣੀਆਂ ਮਸ਼ੀਨਾਂ, ਤੇ ਜਿਵੇਂ ਹੁਣ ਇਹ ਨਵੇਂ ਮਾਡਲ ਦੀ ਨਵੀਂ ਤਕਨੀਕ ਦੀ ਮਸ਼ੀਨ ਹੈ, ਤੇ ਜਿਵੇਂ ਆਪਾਂ ਪਹਿਲੀਆਂ ਮਸ਼ੀਨਾਂ ਦੇ ਵਿੱਚ ਜਦੋਂ ਹਰਾ ਕੁਤਰਦੇ ਹੁੰਦੇ ਸੀ, ਕੋਈ ਵੀ ਚਾਰਾ ਕੁਤਰਦੇ ਹੁੰਦੇ ਸੀ ਤੇ ਉਹਦੇ ਪੈਰਾਂ ਵਿੱਚ ਡਿੱਗਦਾ ਹੁੰਦਾ ਸੀ, ਤੇ ਇੱਕ ਬੰਦਾ ਜਿਹੜਾ ਸਪੈਸ਼ਲ ਉਸ ਚਾਰੇ ਨੂੰ ਖਿੱਚਣ ਲਈ ਕੋਲ ਖੜਾਉਣਾ ਪੈਂਦਾ ਸੀ ਵੀ ਉਹ ਚਾਰਾ ਖਿੱਚੀ ਜਾਂਦਾ ਸੀ। ਤੇ ਪਰ ਜਿਵੇਂ ਇਹ ਟੋਕਾ ਹੈ, ਇਹਦੇ ਵਿੱਚ ਇਧਰੋਂ ਰੁੱਗ ਲਾਏ ਤੋਂ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਇੱਧਰ ਜਗ੍ਹਾ ਦਿੱਤੀ ਹੋਈ ਹੈ, ਵੀ ਜਿਹੜਾ ਹਰਾ ਹੈ ਵੀ ਇੱਕ ਸਾਈਡ ਤੇ ਮਾਰਦਾ ਹੈ, ਕਿੰਨੀ ਦੂਰੀ ਤੱਕ ਮਾਰਦਾ ਹੈ, ਆਪਣੇ ਦਰਸ਼ਕਾਂ ਨੂੰ ਉਹਦੇ ਬਾਰੇ ਜਾਣਕਾਰੀ ਦੇ ਦਿਓ ਜੀ।
ਵੀਰ ਜੀ, ਇਹ ਮੋਟਰ ਦੇ ਚੱਕਰਾਂ ਤੇ ਡਿਪੈਂਡ ਕਰਦਾ ਹੈ, ਇੰਜਣ ਦੇ ਚੱਕਰਾਂ ਤੇ ਡਿਪੈਂਡ ਕਰਦਾ ਜੀ। ਜਿੰਨੇ ਚੱਕਰ ਜ਼ਿਆਦਾ ਨੇ ਉਨੀ ਹਰਾ ਇਹਨੇ ਦੂਰ ਸੁੱਟਣਾ ਜੀ। ਜ਼ਿਆਦਾ ਚੱਕਰ ਨੇ 5 ਤੋਂ 6 ਫੁੱਟ ਦੂਰ ਮਾਰੂਗਾ ਜੀ। ਜਿੱਦਾਂ ਗਿੱਲਾ ਹਰਾ ਜ਼ਿਆਦਾ ਤਾਂ ਉਹਨੂੰ 3 ਫੁੱਟ ਤੱਕ ਸਿੱਟੂਗਾ ਜੀ। ਇਹ ਚੀਜ਼ ਹੈ ਜੀ।
ਵੀ ਜਾਣੀ ਕਿ ਮਤਲਬ ਜਿਵੇਂ ਆਪਾਂ ਨੂੰ ਪਹਿਲਾਂ ਇੱਕ ਬੰਦੇ ਦੀ ਜ਼ਰੂਰਤ ਪੈਂਦੀ ਸੀ, ਉਹ ਬੰਦੇ ਦੀ ਜ਼ਰੂਰਤ ਨਹੀਂ, ਤਾਂ ਜਿਹੜਾ ਹਰਾ ਹੈ ਮਤਲਬ ਉਹ ਦੂਰ ਮਾਰੀ ਜਾਂਦਾ ਹੈ।
ਹਾਂਜੀ, ਦੂਰ ਮਾਰ।
ਤੇ ਬਾਈ ਜੀ, ਇੱਕ ਸਭ ਤੋਂ ਵਧੀਆ ਜਿਹੜੀ ਮਤਲਬ ਇਹਦੀ ਇਸ ਟੋਕੇ ਦੀ ਖਾਸੀਅਤ ਹੈ ਜਾਂ ਇਹਦੀ ਫੈਸਿਲਿਟੀ ਹੈ, ਉਹ ਹੈ ਜੀ ਜਿਵੇਂ ਆਪਣੇ ਪਹਿਲੇ ਟੋਕੇ ਹੁੰਦੇ ਸੀ ਵੀ ਜੇਕਰ ਆਪਣੇ ਕੋਲ ਰੁੱਗ ਜ਼ਿਆਦਾ ਲੱਗ ਜਾਂਦਾ ਹੁੰਦਾ ਸੀ ਤੇ ਉਹ ਬਹੁਤ ਜ਼ਿਆਦਾ ਜਿਹੜੇ ਟੋਕੇ ਹੁੰਦੇ ਸੀ ਪਾਣੀ ਕੱਢ ਦਿੰਦੇ ਸੀ, ਤੇ ਕਈ ਵਾਰ ਪਸ਼ੂ ਮਤਲਬ ਵੀ ਉਹਨੂੰ ਨਹੀਂ ਸੀ ਖਾਂਦੇ, ਕਿਉਂਕਿ ਆਪਣਾ ਹਰਾ ਚਾਰਾ ਸੀ ਜਿਹੜਾ ਪਿਆ ਰਹਿੰਦਾ ਸੀ ਤਾਂ ਉਹ ਬਦਬੂ ਲੱਗ ਜਾਂਦਾ ਸੀ ਮਾਰਨ। ਪਰ ਇਹ ਜਿਹੜਾ ਚਾਪ ਕਟਰ ਜਿਹੜੀ ਮਤਲਬ ਟੋਕਾ ਮਸ਼ੀਨ ਹੈ, ਇਹ ਜਿਹੜਾ ਹਰਾ ਚਾਰਾ ਕੱਟਦੀ ਹੈ ਉਹਨੂੰ ਮਤਲਬ ਇਸ ਤਰ੍ਹਾਂ ਕੱਟਦੀ ਹੈ ਵੀ ਉਹਦੇ ਵਿੱਚੋਂ ਪਾਣੀ ਜ਼ਿਆਦਾ ਨਹੀਂ ਨਿਕਲਦਾ, ਤੇ ਜਿਹੜਾ ਆਪਣਾ ਹਰਾ ਹੈ ਉਹਨੂੰ ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਇਹ ਮਸ਼ੀਨ ਮਤਲਬ ਕੁਤਰਦੀ ਹੈ।
ਇਹਦੇ ਵਿੱਚ ਜੀ ਦਿੱਕਤ ਕੋਈ ਨਹੀਂ ਆਉਂਦੀ ਪਾਣੀ ਦੀ ਜੀ। ਇੱਦਾਂ ਹੋ ਸਕਦਾ ਵੀ ਗਿੱਲੇ ਪੱਠੇ ਵੱਢ ਲਿਆ ਬੰਦਾ, ਗਿੱਲਿਆਂ ਦਾ ਟੋਕਾ ਕਰਤਾ, ਫਿਰ ਤਾਂ ਹੋਣੀ ਹੈ ਜੀ।
ਹੂੰ ਹੂੰ
ਪਰ ਦਿੱਕਤ ਕੋਈ ਨਹੀਂ ਆਉਂਦੀ, ਜਿੱਦਾਂ ਕਹਿੰਦੇ ਨੇ ਵੀ ਪਾਣੀ ਕੱਢਦਾ, ਉਹ ਪਾਣੀ ਵਾਲੀ ਕੋਈ ਸਮੱਸਿਆ ਨਹੀਂ।
ਤੇ ਬਾਈ ਜੀ, ਜਿਹੜੀ ਇੱਕ ਇਹਦੀ ਗੱਲ ਹੋਰ ਹੈ ਜੀ, ਜਿਹੜੇ ਇਹਦੇ ਮਤਲਬ ਵਿੱਚ ਬਲੇਡ ਲੱਗੇ ਹੋਏ ਨੇ, ਬਲੇਡ ਸਟੀਲੀ ਬਲੇਡ ਨੇ, ਤਾਂ ਉਹਨਾਂ ਦੀ ਜਿਹੜੀ ਲਾਈਫ ਹੈ ਬਹੁਤ ਜ਼ਿਆਦੀ ਹੈ, ਜਾਣੀ ਕਿ ਉਹ ਛੇਤੀ ਲਵਾਣੇ ਨਹੀਂ ਪੈਂਦੇ, ਆਪਣੇ ਆਪ ਚੱਲ ਕੇ ਜਿਹੜੇ ਉਹ ਬਲੇਡ ਨੇ ਲੱਗਦੇ ਰਹਿੰਦੇ ਨੇ ਤੇ ਹਰੇ ਚਾਰੇ ਨੂੰ ਜਿਹੜਾ ਬਹੁਤ ਵਧੀਆ ਕੱਟਦੇ ਨੇ।
ਹਾਂਜੀ
ਤੇ ਬਾਕੀ ਬਾਈ ਜੀ, ਇਹਦੀ ਗਾਰੰਟੀ ਗਰੰਟੀ ਬਾਰੇ ਜੇ ਕਿਤੇ ਆਪਣੇ ਕਿਸੇ ਦਰਸ਼ਕਾਂ ਨੇ ਲੈਣਾ ਹੋਵੇ ਕਿੰਨੀ ਕੁ ਹੈ ਤੇ ਇਹਦੇ ਮਤਲਬ ਕੀ ਲਾਈਫ ਹੈ ਇਹਦੀ?
ਵੀਰ ਜੀ, ਇਹਦੀ ਗਾਰੰਟੀ 2 ਸਾਲ ਦੀ ਆਉਂਦੀ ਹੈ ਜੀ, ਬੈਰਿੰਗਾਂ ਦੀ ਤੇ ਸਟੀਲੀ ਗਰਾਰੀ ਦੀ। ਠੀਕ ਹੈ ਜੀ।
ਠੀਕ ਹੈ,
ਤੇ ਹੁੰਦਾ ਇਹਨੂੰ ਕੁਛ ਨਹੀਂ ਜੀ, ਫੁੱਲ ਹੈਵੀ ਦੇ ਵਿੱਚ ਬਣਿਆ ਹੋਇਆ ਜੀ। ਸਾਫ ਸਫਾਈ ਦਾ ਧਿਆਨ ਰੱਖੋ, ਮੰਨ ਕੇ ਚਲੋ 20-30 ਸਾਲ ਕਿਤੇ ਨਹੀਂ ਜਾਂਦਾ ਜੀ।
ਠੀਕ ਹੈ।
ਮੇਨ ਗੱਲ ਆ ਜੀ।
ਤੇ ਬਾਈ ਜੀ, ਹੁਣ ਆਪਣੇ ਦਰਸ਼ਕਾਂ ਨੂੰ ਇਹਦੇ ਬਾਰੇ ਇਹ ਦੱਸੋ ਵੀ ਜੇਕਰ ਕੋਈ ਆਪਣੇ ਕੋਲ ਗਾਹਕ ਆਉਂਦਾ ਆਪਣੀ ਵੀਡੀਓ ਦੇਖ ਕੇ, ਤਾਂ ਉਹਨਾਂ ਨੂੰ ਮਤਲਬ ਵੀ ਜਾਇਜ਼ ਰੇਟ ਤੇ ਜਾਂ ਕਿਵੇਂ ਵੀ ਮੌਕੇ ਤੇ ਰੇਟ ਦੱਸੋਗੇ ਜਾਂ ਵਿੱਚ ਵੀਡੀਓ ਦੇ ਮਤਲਬ ਰੇਟ ਦੱਸਿਆ ਜਾਏਗਾ?
ਹਾਂਜੀ ਹਾਂ ਵੀਰ ਜੀ, ਸ਼ੁਰੂ ਆਪਣਾ ਮਾਡਲ 13,000 ਤੋਂ ਹੋ ਜਾਂਦਾ ਜੀ।
ਠੀਕ ਹੈ।
ਉੱਪਰ ਅਲੱਗ-ਅਲੱਗ ਮਾਡਲ ਨੇ ਜੀ, ਉਹਨਾਂ ਦੇ ਸਾਰੇ ਆਪਾਂ ਦੱਸ ਨਹੀਂ ਸਕਦੇ, ਡਿਟੇਲ ਬਹੁਤ ਲੰਬੀ ਹੋ ਜੂਗੀ। ਤੇ 13,000 ਤੋਂ ਸਟਾਰਟ ਹੈ ਜੀ, ਵਿਦਆਊਟ ਮੋਟਰ ਰੇਟ ਨੇ ਜੀ। ਜਿੱਦਾਂ ਦੀ ਅਗਲੇ ਨੂੰ ਉਰੇ ਮੋਟਰ ਲਵਾਉਣੀ ਆ, ਮੋਟਰ ਲਾ ਦਾਂਗੇ ਜੀ।
ਠੀਕ ਹੈ।
ਜਿੱਦਾਂ ਦਾ ਵੀ ਕੋਈ ਵੀ ਆਪਣਾ ਇੰਜਣ ਲਵਾਉਣਾ, ਇੰਜਣ ਲਾ ਦਾਂਗੇ ਜੀ। ਇਹ ਚੀਜ਼ ਆ ਜੀ।
ਠੀਕ ਹੈ।
ਜੇ ਕਿਸੇ ਨੂੰ ਫਿੱਟ ਨਹੀਂ ਪੈਂਦਾ ਤਾਂ ਉਹਦੀ ਵਾਪਸੀ ਦੀ ਫੁੱਲ ਗਾਰੰਟੀ ਹੈ ਜੀ। 5 ਤੋਂ 10 ਦਿਨ ਵਰਤ ਕੇ ਦੇਖ ਲਿਆ ਅਗਲਾ, ਜੇ ਨਹੀਂ ਫਿੱਟ ਪੈਂਦਾ ਤਾਂ ਵਾਪਸ ਆ ਜੀ।
ਤੇ ਬਾਈ ਜੀ, ਆ ਵੇਖ ਲਓ ਵੀ ਬਾਈ ਜੀ ਹੋਰਾਂ ਨੇ ਕਿਹਾ ਵੀ ਕਈ ਵਾਰ ਜਿਵੇਂ ਕੋਈ ਦਰਸ਼ਕ ਇੱਥੋਂ, ਕੋਈ ਬਾਈ ਜਾਂ ਕੋਈ ਕਿਸਾਨ ਵੀਰ ਇੱਥੋਂ ਟੋਕਾ ਲੈ ਕੇ ਜਾਂਦਾ ਤੇ ਕਈ ਵਾਰ ਫਿੱਟ ਨਹੀਂ ਆਉਂਦਾ, ਤੇ 10-15 ਦਿਨ ਚਲਾ ਕੇ ਇਸ ਟੋਕੇ ਨੂੰ ਵਾਪਸ ਕਰਕੇ ਜਿਵੇਂ ਹੋਰ ਮਤਲਬ ਕਈ ਮਾਡਲ ਪਏ ਨੇ ਤਾਂ ਤੁਸੀਂ ਮਾਡਲ ਉਹ ਬਦਲ ਕੇ ਲਿਜਾ ਸਕਦੇ ਹੋ। ਤੇ ਇਹ ਵੀ ਬਾਈ ਜੀ ਹੋਰੀ ਤੁਹਾਡੀ ਜਿਹੜੀ ਸੋਚ ਹੈ ਬਹੁਤ ਵਧੀਆ ਹੈ। ਤੇ ਕਿਉਂਕਿ ਕਈ ਵਾਰ ਦਿਮਾਗ ਤੇ ਹੋ ਜਾਂਦਾ ਵੀ ਆਪਾਂ ਵੱਡਾ ਮਾਡਲ ਲੈਣਾ ਸੀ ਜਾਂ ਦੂਜਾ, ਤਾਂ ਬਾਈ ਜੀ ਉਹ ਵੀ ਤੁਸੀਂ ਇਸ ਤਰ੍ਹਾਂ ਚੇਂਜ ਕਰਕੇ ਬਾਈ ਜੀ ਹੋਰਾਂ ਕੋਲ ਲਿਜਾ ਸਕਦੇ ਹੋ ਤੇ
ਕੋਈ ਇਹਦੇ ਵਿੱਚ ਪੈਸਾ ਨਹੀਂ ਕੱਟਿਆ ਜਾਊਗਾ ਜੀ। 10 ਦਿਨ ਤੁਹਾਨੇ ਚਲਾ ਲਿਆ, ਕੋਈ ਪੈਸਾ ਨਹੀਂ ਕੱਟਿਆ ਜਾਊਗਾ ਜੀ। ਉਹੀ ਰੇਟ ਜਿੱਦਾਂ ਤੁਸੀਂ ਲੈ ਕੇ ਗਏ ਹੋ, ਉਨੇ 'ਚ ਹੀ ਵਾਪਸ ਹੋਊ।
ਉਹਨੇ ਰੇਟ 'ਚ ਹੀ ਵਾਪਸ ਲਿਆ ਜਾਏਗਾ।
ਹਾਂ, ਉਹਨੇ ਹਾਂ ਲੈ ਜਾਏਗਾ ਚੇਂਜ।
ਤੇ ਬਾਈ ਜੀ, ਹੁਣ ਇੰਜ ਕਰੋ, ਆਪਣੇ ਦਰਸ਼ਕਾਂ ਨੂੰ ਇੱਕ ਤਾਂ ਆਪਣਾ ਐਡਰੈਸ ਦੇ ਦਿਓ ਤੇ ਇੱਕ ਆਪਣਾ ਨੰਬਰ ਦੇ ਦਿਓ, ਤੇ ਜੇ ਕਿਸੇ ਨੇ ਆਣ ਕੇ ਟੋਕਾ ਲਿਜਾਣਾ ਹੋਏ ਤਾਂ ਉਹ ਇਸ ਐਡਰੈਸ ਤੇ ਜਾਂ ਫੋਨ ਤੇ ਗੱਲ ਕਰਕੇ ਆ ਸਕੇ।
ਹਾਂਜੀ ਵੀਰ ਜੀ, ਆਪਣੀ ਸ਼ਾਪ ਦਾ ਨਾਮ ਹੈ ਜੀ ਮਾਲਵਾ ਟੋਕਾ ਪਾਤੜਾਂ ਜੀ, ਪਟਿਆਲਾ ਰੋਡ ਤੇ ਸਵਰਾਜ ਏਜੰਸੀ ਦੇ ਨਾਲ ਜੀ। ਮੋਬਾਈਲ ਨੰਬਰ ਆਪਣਾ ਹੈਗਾ ਜੀ 98785 90060।
ਤੇ ਇਹ ਬਾਈ ਜੀ ਹੋਰਾਂ ਨੇ ਆਪਣਾ ਨੰਬਰ ਦਿੱਤਾ, ਤਾਂ ਬਾਈ ਜੀ ਜੇ ਕਿਸੇ ਨੂੰ ਜ਼ਰੂਰਤ ਹੋਏ ਤਾਂ ਬਾਈ ਜੀ ਹੋਰਾਂ ਕੋਲ ਆਣ ਕੇ ਚਾਪ ਕਟਰ ਲਿਜਾ ਸਕਦੇ ਹੋ। ਤਾਂ ਜਿਵੇਂ ਬਾਈ ਜੀ ਹੋਰਾਂ ਨੇ ਐਡਰੈਸ ਦਿੱਤਾ, ਇਸ ਐਡਰੈਸ ਤੇ ਆ ਕੇ ਤਾਂ ਇਹਨਾਂ ਨੂੰ ਮਿਲ ਸਕਦੇ ਹੋ। ਤੇ ਬਾਈ ਜੀ ਹੋਰੀ ਜਿਹੜੇ ਮਤਲਬ ਰੇਟ ਦੀ ਗੱਲ ਹੈ, ਬਾਈ ਜੀ ਹੋਰੀ ਰੇਟ ਵੀ ਕੋਈ ਗੱਲ ਨਹੀਂ ਵੱਧ ਘੱਟ ਕਰ ਲੈਂਦੇ ਨੇ ਜਦੋਂ ਤੁਸੀਂ ਮੌਕੇ ਤੇ ਆਓਗੇ। ਚਲੋ ਜਿਹੜਾ ਥੋੜਾ ਬਾਲਾ ਦੂਰੋਂ ਆਉਂਦਾ ਉਹਨੂੰ ਥੋੜੀ ਬਾਲੀ ਛੋਟ ਕੀਤੀ ਜਾਂਦੀ ਹੈ, ਤੇ ਇਸ ਕਰਕੇ ਬਾਈ ਜੀ ਹੋਰੀ ਰੇਟ ਨੇ ਜਿਹੜੇ ਬਿਲਕੁਲ ਜਾਇਜ਼ ਲਾਉਂਦੇ ਨੇ ਤੇ ਜਿਹੜੀ ਟੋਕੇ ਦੀ ਆ ਪੂਰੀ ਗਰੰਟੀ ਦਿੰਦੇ ਨੇ।
ਹੂੰ।
ਤੇ ਤੁਸੀਂ ਬਾਈ ਜੀ ਆਣ ਕੇ ਚਾਪ ਕਟਰ ਇੱਥੋਂ ਇਹਨਾਂ ਕੋਲ ਲਿਜਾ ਸਕਦੇ ਹੋ। ਅੱਜ ਦੀ ਵੀਡੀਓ ਕਰਦੇ ਹਾਂ ਜੀ ਸਮਾਪਤ, ਕੋਈ ਨਵੀਂ ਜੀ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ।